ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਹੱਕ, ਸੱਚ ਅਤੇ ਧਰਮ ਦੀ ਰੱਖਿਆ ਹਿੱਤ ਹੱਸ-ਹੱਸ ਸ਼ਹਾਦਤਾਂ ਦੇਣ ਵਾਲਿਆਂ ਯੋਧਿਆਂ ਦੀਆਂ ਕੁਰਬਾਨੀਆਂ ਨਾਲ ਸਰਸ਼ਾਰ ਹੈ। ਇਨ੍ਹਾਂ ਹੀ ਸ਼ਹੀਦਾਂ ਦੀ ਫਹਿਰਿਸਤ ਵਿੱਚ ਜੈਤੋ ਦੇ ਮੋਰਚੇ ਦੌਰਾਨ ਸਰਕਾਰੀ ਜ਼ਬਰ ਜ਼ੁਲਮ ਦਾ ਸਬਰ ਸਿਦਕ ਨਾਲ ਸਾਹਮਣਾ ਕਰਦੇ ਹੋਏ ਸ਼ਹਾਦਤਾਂ ਦੇਣ ਵਾਲੇ ਸੈਂਕੜੇ ਮਰਜ਼ੀਵਰੇ ਸਿੱਖਾਂ ਦੇ ਨਾਂ ਵੀ ਸੁਨਹਿਰੀ ਅੱਖਰਾਂ ਦੇ ਵਿੱਚ ਦਰਜ ਹਨ। ਜੈਤੋ ਮੌਜੂਦਾ ਜ਼ਿਲ੍ਹਾ ਫਰੀਦਕੋਟ ਦਾ ਇੱਕ ਇਤਿਹਾਸਿਕ ਕਸਬਾ ਹੈ, ਜੋ ਕਿ ਆਜ਼ਾਦੀ ਤੋਂ ਪਹਿਲਾਂ ਨਾਭਾ ਰਿਆਸਤ ਦਾ ਹਿੱਸਾ ਸੀ। ਇੱਥੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇਸੇ ਸਥਾਨ ਤੇ ਨਾਭਾ ਰਿਆਸਤ ਦੇ ਮਹਾਰਾਜੇ ਰਿਪੁਦਮਨ ਸਿੰਘ ਨੂੰ ਜਬਰੀ ਗੱਦੀਓਂ ਲਾਹੇ ਜਾਣ ਦੀ ਬਹਾਲੀ ਲਈ ਆਰੰਭੇ ਅਖੰਡ ਪਾਠ ਨੂੰ ਅੰਗਰੇਜ਼ ਸਰਕਾਰ ਦੁਆਰਾ ਖੰਡਿਤ ਕੀਤੇ ਜਾਣ ਮਗਰੋਂ ਸਿੱਖ ਸੰਗਤਾਂ ਵੱਲੋਂ ਅਖੰਡ ਪਾਠ ਸਾਹਿਬ ਦੀ ਮੁੜ ਆਰੰਭਤਾ ਲਈ ਜੈਤੋ ਦਾ ਮੋਰਚਾ ਲਗਾਇਆ ਗਿਆ, ਜਿਸ ਦੀ ਗੁਰਦੁਆਰਾ ਸੁਧਾਰ ਲਹਿਰ ਵਿੱਚ ਆਪਣੀ ਇੱਕ ਵਿਸ਼ੇਸ਼ਤਾ ਹੈ। ਕਿਸੇ ਅਦੀਬ ਨੇ ਸੱਚ ਲਿਖਿਆ ਹੈ ਕਿ ਅਕਾਲੀ ਲਹਿਰ ਵਿੱਚ ਸਿੱਖਾਂ ਦੀਆਂ ਕੁਰਬਾਨੀਆਂ ਨੇ ਮਨੁੱਖਤਾ ਨੂੰ ਅਸ਼ਰਫ ਉਲ ਮਖਲੂਕਾਤ ਅਖਵਾਉਣ ਦਾ ਮਾਣ ਦਿੱਤਾ ਹੈ ਅਤੇ ਜ਼ੁਲਮ ਨੂੰ ਸਬਰ ਅੱਗੇ ਝੁਕਦਾ ਸਪਸ਼ਟ ਵਿਖਾਇਆ ਗਿਆ ਹੈ। ਇਸੀ ਸੰਦਰਭ ਦੇ ਵਿੱਚ ਗੁਰਦੁਆਰਾ ਸ੍ਰੀ ਗੰਗਸਰ ਜੈਤੋ ਵਿਖੇ ਸਿੱਖ ਸੰਗਤ ਵੱਲੋਂ ਚੌਦਾਂ ਸਤੰਬਰ ਉੱਨੀ ਸੌ ਤੇਈ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕੀਤੇ ਗਏ। ਅੰਗਰੇਜ਼ੀ ਸਰਕਾਰ ਨੇ ਆਪਣੇ ਸਿਪਾਹੀ ਭੇਜ ਕੇ ਉੱਥੇ ਪਾਠ ਕਰ ਰਹੇ ਸਿੰਘ ਅਤੇ ਹੋਰ ਸੇਵਾਦਾਰ ਸਿੱਖਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਅਖੰਡ ਪਾਠ ਸਾਹਿਬ ਖੰਡਿਤ ਹੋਣ ਕਾਰਨ ਸਿੱਖ ਸੰਗਤ ਵਿੱਚ ਅੰਗਰੇਜ਼ੀ ਹਕੂਮਤ ਪ੍ਰਤੀ ਰੋਹ ਹੋਰ ਵੱਧ ਗਿਆ। ਸ੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਕੀਤਾ ਗਿਆ ਕਿ ਸਰਕਾਰ ਨੇ ਇੱਕ ਤਾਂ ਅਖੰਡ ਪਾਠ ਸਾਹਿਬ ਖੰਡਿਤ ਕੀਤਾ ਹੈ, ਅਸੀਂ ਹੁਣ ਉੱਥੇ ਇੱਕ ਸੌ ਇੱਕ ਅਖੰਡ ਪਾਠ ਆਰੰਭ ਕਰਾਂਗੇ। ਇਸ ਉਦੇਸ਼ ਦੀ ਪ੍ਰਾਪਤੀ ਲਈ ਪੰਦਰਾਂ ਸਤੰਬਰ ਉੱਨੀ ਸੌ ਤੇਈ ਨੂੰ ਲਗਾਤਾਰ ਜੈਤੋ ਦੇ ਮੋਰਚੇ ਲਈ ਪੱਚੀ ਪੱਚੀ ਸਿੰਘਾਂ ਦੇ ਸ਼ਾਂਤਮਈ ਜਥੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਰਵਾਨਾ ਹੁੰਦੇ, ਪਰੰਤੂ ਜੈਤੋ ਪਹੁੰਚਦੇ ਹੀ ਇਹਨਾਂ ਜਥਿਆਂ ਨੂੰ ਕੁਝ ਦਿਨ ਹਿਰਾਸਤ ਵਿੱਚ ਰੱਖਣ ਮਗਰੋਂ ਦੂਰ ਦੁਰਾਡੇ ਇਲਾਕਿਆਂ ਰੇਵਾੜੀ ਅਤੇ ਬਾਵਲ ਵਿੱਚ ਭੁੱਖੇ ਪਿਆਸੇ ਛੱਡ ਦਿੱਤਾ ਜਾਂਦਾ ਸੀ। ਕਈਆਂ ਤੇ ਜ਼ੁਲਮ ਵੀ ਢਾਹਿਆ ਜਾਂਦਾ ਸੀ, ਪਰ ਇਹ ਗੁਰੂ ਦੇ ਸਿਦਕੀ ਸਿੱਖ ਔਖੇ ਸੌਖੇ ਧੱਕੇ ਖਾਂਦੇ ਫਿਰ ਮੋਰਚੇ ਦੇ ਵਿੱਚ ਸ਼ਾਮਲ ਹੋ ਜਾਂਦੇ। ਜੈਤੋ ਦੇ ਮੋਰਚੇ ਵਿੱਚ ਕਾਂਗਰਸ ਵੱਲੋਂ ਪੰਡਿਤ ਜਵਾਹਰ ਲਾਲ ਨਹਿਰੂ, ਕੇ ਸੰਤਾਨਮ ਅਤੇ ਗਿਡਵਾਣੀ ਵੀ ਹਾਲਤ ਦਾ ਜਾਇਜ਼ਾ ਲੈਣ ਲਈ ਆਏ, ਪਰ ਉਹਨਾਂ ਨੂੰ ਜੈਤੋ ਪਹੁੰਚਦੇ ਹੀ ਗ੍ਰਿਫਤਾਰ ਕਰ ਲਿਆ ਗਿਆ। ਤੇਰਾਂ ਅਕਤੂਬਰ ਉੱਨੀ ਸੌ ਤੇਈ ਨੂੰ ਸਰਕਾਰ ਨੇ ਸ਼੍ਰੋਮਣੀ ਕਮੇਟੀ ਅਤੇ ਅਕਾਲੀ ਦਲ ਨੂੰ ਕਾਨੂੰਨ ਵਿਰੁੱਧ ਕਰਾਰ ਦੇ ਦਿੱਤਾ। ਇਹਨਾਂ ਦੋਹਾਂ ਨਾਲ ਸੰਬੰਧਿਤ ਮੁੱਖ ਆਗੂਆਂ ਅਤੇ ਹੋਰ ਵਰਕਰਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਪਰੰਤੂ ਇਸ ਸਭ ਨਾਲ ਵੀ ਸਿੱਖਾਂ ਦੇ ਜੋਸ਼ ਅਤੇ ਜਜ਼ਬੇ ਦੇ ਵਿੱਚ ਕੋਈ ਕਮੀ ਨਹੀਂ ਆਈ। ਜਵਾਹਰ ਲਾਲ ਨਹਿਰੂ ਵੱਲੋਂ ਜੈਤੋ ਦੇ ਮੋਰਚੇ ਵਿੱਚ ਅਕਾਲੀਆਂ ਦੇ ਸਬਰ, ਸਿਦਕ ਅਤੇ ਜਜ਼ਬੇ ਪ੍ਰਤੀ ਪ੍ਰਗਟਾਏ ਵਿਚਾਰ ਉਪਰੋਕਤ ਵਿਚਾਰਾਂ ਦੀ ਪ੍ਰੋੜਤਾ ਕਰਦੇ ਹਨ। ਮੈਂ ਅਕਾਲੀਆਂ ਦੀ ਬਹਾਦਰੀ ਤੇ ਕੁਰਬਾਨੀ ਉੱਤੇ ਹੈਰਾਨ ਹੁੰਦਾ ਹਾਂ ਅਤੇ ਮੇਰੀ ਖਾਹਿਸ਼ ਸੀ ਕਿ ਮੈਨੂੰ ਕੋਈ ਮੌਕਾ ਮਿਲੇ ਤੇ ਮੈਂ ਉਹਨਾਂ ਦੀ ਸੇਵਾ ਕਰ ਸਕਾਂ ਤੇ ਪ੍ਰਸ਼ੰਸਾ ਦਰਸਾ ਸਕਾਂ। ਹੁਣ ਉਹ ਮੌਕਾ ਮਿਲ ਗਿਆ ਹੈ। ਇਹ ਸਿਲਸਿਲਾ ਨਿਰੰਤਰ ਪੰਜ ਮਹੀਨੇ ਚੱਲਦਾ ਰਿਹਾ, ਪਰ ਸਰਕਾਰ ਉੱਤੇ ਇਸ ਦਾ ਕੋਈ ਵਿਆਪਕ ਅਸਰ ਨਾ ਹੁੰਦਾ ਵੇਖ ਪੱਚੀ ਪੱਚੀ ਸਿੰਘਾਂ ਦੇ ਸਥਾਨ ਤੇ ਪੰਜ ਪੰਜ ਸੌ ਸਿੰਘਾਂ ਦੇ ਸ਼ਹੀਦੀ ਜਥੇ ਭੇਜਣ ਦਾ ਪ੍ਰੋਗਰਾਮ ਉਲੀਕਿਆ ਗਿਆ, ਜਿਸ ਤਹਿਤ ਬਸੰਤ ਪੰਚਮੀ ਵਾਲੇ ਦਿਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸਾਂ ਸੋਧ ਕੇ ਜਥੇਦਾਰ ਊਧਮ ਸਿੰਘ ਵਰਪਾਲ ਦੀ ਅਗਵਾਈ ਹੇਠ ਪਹਿਲਾ ਸ਼ਹੀਦੀ ਜਥਾ ਨੌ ਫਰਵਰੀ ਉੱਨੀ ਸੌ ਚੌਵੀ ਨੂੰ ਜੈਤੋ ਲਈ ਰਵਾਨਾ ਹੋਇਆ। ਅਰਦਾਸ ਦੇ ਸ਼ਬਦ ਹਨ: ਪਿਆਰੇ ਪਿਤਾ ਕਲਗੀਧਰ ਸਤਿਗੁਰ, ਅਸੀਂ ਆਪ ਜੀ ਦੇ ਬੱਚੇ ਆਪਣੀਆਂ ਜਿੰਦੜੀਆਂ ਆਪ ਜੀ ਦੇ ਅਰਪਣ ਕਰਦੇ ਹਾਂ। ਪੰਥ ਦੀ ਇੱਜ਼ਤ ਤੇ ਵਡਿਆਈ ਆਪ ਦੇ ਹੱਥ ਹੈ। ਬਹਾਦਰ ਤੇ ਸੰਤ ਆਤਮਾ ਵੀਰੋ, ਤੁਹਾਡੀ ਬੜੀ ਬੇਰਹਿਮੀ ਨਾਲ ਡਾਂਗਾਂ ਮਾਰੀਆਂ ਜਾਣਗੀਆਂ। ਤੁਸੀਂ ਗੋਲੀਆਂ ਦਾ ਨਿਸ਼ਾਨਾ ਬਣਾ ਕੇ ਮੌਤ ਦੇ ਘਾਟ ਉਤਾਰੇ ਜਾਓਗੇ। ਤੁਹਾਨੂੰ ਕਾਲ ਕੋਠੜੀਆਂ ਦੇ ਵਿੱਚ ਸੁੱਟਿਆ ਜਾਵੇਗਾ। ਨਹਾਇਤ ਜ਼ਾਲਮਾਨਾ ਅਤੇ ਵਹਿਸ਼ੀਆਨਾ ਹਰ ਪ੍ਰਕਾਰ ਦੇ ਕਸ਼ਟਾਂ ਦੁਆਰਾ ਤੁਹਾਡੀ ਧਾਰਮਿਕ ਦ੍ਰਿੜਤਾ ਦੀ ਪ੍ਰੀਖਿਆ ਕੀਤੀ ਜਾਵੇਗੀ। ਆਪ ਨੇ ਹਰ ਹਾਲਤ ਵਿੱਚ ਪੂਰਨ ਸ਼ਾਂਤਮਈ ਰਹਿਣਾ ਹੋਵੇਗਾ। ਆਪ ਦਾ ਕੇਵਲ ਮੰਤਵ ਗੁਰਦੁਆਰਾ ਗੰਗਸਰ ਦੀ ਯਾਤਰਾ ਕਰਨ ਤੇ ਅਖੰਡ ਪਾਠ ਨੂੰ ਨਵਿਓਂ ਸਿਰਿਓਂ ਆਰੰਭ ਕਰਨਾ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਤੁਰਨ ਦੇ ਸਮੇਂ ਤੋਂ ਲੈ ਕੇ ਰਸਤੇ ਵਿੱਚ ਤੇ ਅਖੀਰ ਦਮ ਤੱਕ ਸਤਿਗੁਰਾਂ ਦੀ ਜ਼ਿੰਦਗੀ ਬਖਸ਼ਣ ਵਾਲੀ ਬਾਣੀ ਦੁਆਰਾ ਆਪਣੇ ਸਰੀਰ, ਮਨ ਤੇ ਆਤਮਾ ਨੂੰ ਤ੍ਰਿਪਤ ਕਰਦੇ ਰਹਿਣਾ ਹੈ। ਮਨ, ਬਚਨ ਅਤੇ ਕਰਮ ਕਰਕੇ ਕਿਸੇ ਵੀ ਪੁਰਸ਼ ਦਾ ਬੁਰਾ ਨਾ ਚਾਹਣਾ। ਵੀਹ ਫਰਵਰੀ ਨੂੰ ਇਹ ਜਥਾ ਫਰੀਦਕੋਟ ਦੇ ਪਿੰਡ ਬਰਗਾੜੀ ਪੁੱਜ ਗਿਆ, ਜਿੱਥੋਂ ਇਹ ਜਥਾ ਇੱਕੀ ਫਰਵਰੀ ਨੂੰ ਜੈਤੋ ਵੱਲ ਰਵਾਨਾ ਹੋਇਆ। ਅੰਗਰੇਜ਼ੀ ਹਕੂਮਤ ਵੱਲ ਗੁਰਦੁਆਰਾ ਸਾਹਿਬ ਨੂੰ ਜਾਣ ਵਾਲੇ ਰਸਤੇ ਉੱਤੇ ਕੰਡਿਆਲੀ ਤਾਰਾਂ ਲਗਾ ਦਿੱਤੀਆਂ ਗਈਆਂ। ਅੰਗਰੇਜ਼ ਸਿਪਾਹੀ ਮਸ਼ੀਨ ਗੰਨਾਂ ਬੀੜੀ ਬੈਠੇ ਸਨ। ਮੌਕੇ ਦੇ ਅਫਸਰ ਵਿਲਸਨ ਜਾਨਸਟਨ ਨੇ ਸਿੱਖ ਜਥੇ ਨੂੰ ਰੋਕਣ ਦੀ ਚੇਤਾਵਨੀ ਦਿੱਤੀ, ਪਰ ਸਿੱਖ ਅਡੋਲ ਅਵਸਥਾ ਵਿੱਚ ਸ਼ਾਂਤਮਈ ਨਿਰਭੈ ਹੋ ਕੇ ਨਿਰੰਤਰ ਅੱਗੇ ਵਧ ਰਹੇ ਸਨ। ਸਰਕਾਰ ਨੇ ਗੋਲੀ ਚਲਾਉਣ ਦਾ ਹੁਕਮ ਸੁਣਾ ਦਿੱਤਾ, ਪਰ ਦਸ਼ਮੇਸ਼ ਪਿਤਾ ਦੇ ਬੇਖੌਫ ਸਿੰਘ ਵਰਦੀਆਂ ਗੋਲੀਆਂ ਵਿੱਚ ਵੀ ਅੱਗੇ ਵਧ ਰਹੇ ਸਨ। ਅਕਾਲੀ ਤਹਿਰੀਕ ਵਿੱਚ ਜੈਤੋ ਦੇ ਮੋਰਚੇ ਦਾ ਬੜਾ ਹੀ ਲੰਬਾ ਤੇ ਦਰਦਨਾਕ ਇਤਿਹਾਸ ਹੈ। ਸ਼ਾਂਤਮਈ ਨਿਹੱਥੇ ਸਿੰਘਾਂ ਤੇ ਗੋਲੀਆਂ ਦੀ ਬੁਛਾੜ ਕਰਕੇ ਦਾਣਿਆਂ ਵਾਂਗ ਭੁੰਨ ਦਿੱਤਾ ਗਿਆ। ਜਥੇ ਵਿੱਚ ਨਿਸ਼ਾਨ ਸਾਹਿਬ ਨੂੰ ਲੈ ਕੇ ਜਾ ਰਹੀ ਇੱਕ ਬੀਬੀ, ਜਿਸ ਦੀ ਗੋਦ ਵਿੱਚ ਆਪਣਾ ਬੱਚਾ ਸੀ, ਜਦੋਂ ਉਸ ਦੀ ਗੋਦ ਵਿੱਚ ਚੁੱਕੇ ਹੋਏ ਮਾਸੂਮ ਬੱਚੇ ਨੂੰ ਗੋਲੀ ਲੱਗੀ ਤਾਂ ਉਸਨੇ ਆਪਣਾ ਬੱਚਾ ਹੇਠਾਂ ਜ਼ਮੀਨ ਉੱਤੇ ਰੱਖ ਦਿੱਤਾ ਤੇ ਆਪ ਅਗਾਂਹ ਚੱਲ ਪਈ। ਸੋਹਣ ਸਿੰਘ ਜੋਸ਼ ਆਪਣੀ ਕਿਤਾਬ ਅਕਾਲੀ ਮੋਰਚਿਆਂ ਦਾ ਇਤਿਹਾਸ ਵਿੱਚ ਆਮ ਲੋਕਾਂ ਦੇ ਮਨਾਂ ਵਿੱਚ ਇਹਨਾਂ ਸ਼ਹੀਦੀ ਜਥਿਆਂ ਪ੍ਰਤੀ ਹਮਦਰਦੀ ਅਤੇ ਸਤਿਕਾਰ ਪ੍ਰਤੀ ਡੀ ਸੀ ਅੰਮ੍ਰਿਤਸਰ ਦੀ ਰਿਪੋਰਟ ਦੇ ਆਧਾਰ ਤੇ ਲਿਖਦੇ ਹਨ ਕਿ ਆਮ ਲੋਕ ਸ਼ਹੀਦੀ ਜਥੇ ਕਿੱਥੋਂ ਗੁਜ਼ਰਦੇ ਸਨ, ਉਸ ਥਾਂ ਦੀ ਮਿੱਟੀ ਨੂੰ ਉਠਾ ਲੈਂਦੇ ਸਨ। ਉਸ ਸਮੇਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਇੱਕ ਹੀ ਆਵਾਜ਼ ਗੂੰਜ ਰਹੀ ਸੀ, ਨਾਭੇ ਨੂੰ ਜ਼ਰੂਰ ਜਾਵਾਂਗੇ, ਭਾਵੇਂ ਸਿਰ ਕੱਟ ਕੇ ਜਾਵੇ ਮੇਰਾ।
ਗਿਆਨੀ ਅਮਰ ਸਿੰਘ ਆਪਣੀ ਕਿਤਾਬ ਜੈਤੋ ਦੇ ਸ਼ਹੀਦ ਵਿੱਚ ਸਿੱਖਾਂ ਦੇ ਜਜ਼ਬੇ ਅਤੇ ਸਿਰੜ ਨੂੰ ਬਿਆਨ ਕਰਦੇ ਹੋਏ ਲਿਖਦੇ ਹਨ, ਸਿੱਖ ਵੀ ਭੌਰਿਆਂ ਦੀ ਤਰ੍ਹਾਂ ਫੁੱਲ ਦੀ ਮਹਿਕ ਵੱਲ ਤੁਰੇ ਜਾ ਰਹੇ ਸਨ। ਪੁਲਿਸ ਦੀ ਸਖਤੀ ਤੇ ਉਸ ਦੇ ਬੇਬਹਾ ਗਿਣਤੀ ਦਾ ਉਹਨਾਂ ਤੇ ਰਤਾ ਵੀ ਡਰ ਨਹੀਂ ਸੀ ਪ੍ਰਤੀਤ ਹੋ ਰਿਹਾ। ਇਸ ਮੋਰਚੇ ਵਿੱਚ ਸ਼ਾਮਲ ਅਕਾਲੀਆਂ ਨੂੰ ਸਰਕਾਰ ਨੇ ਕਈ ਤਰ੍ਹਾਂ ਦੇ ਡਰਾਵੇ ਦੇ ਕੇ ਰੋਕਣ ਦਾ ਯਤਨ ਕੀਤਾ, ਪਰੰਤੂ ਇਹ ਗੁਰੂ ਦੀ ਪ੍ਰਤੀਕ ਵਿੱਚ ਰੰਗੇ ਹੋਏ ਸਿੱਖ ਆਪਣੇ ਗੁਰੂ ਤੋਂ ਆਪਣਾ ਸਭ ਕੁਝ ਕੁਰਬਾਨ ਕਰਨ ਲਈ ਤਤਪਰ ਰਹਿੰਦੇ ਸਨ। ਇਸੇ ਜਜ਼ਬੇ ਨੂੰ ਭਾਗ ਸਿੰਘ ਨਿਧੜਕ ਨੇ ਆਪਣੀ ਰਚਨਾ ਜੈਤੋ ਵਿੱਚ ਖੂਨ ਦੇ ਪਰਨਾਲੇ ਵਿੱਚ ਇੰਜ ਬਿਆਨ ਕੀਤਾ ਹੈ। ਕਾੜ ਕਾੜ ਗੋਲੀ ਜਦੋਂ ਚੱਲਣ ਲੱਗੀ, ਸਿੰਘ ਵਾਹਿਗੁਰੂ ਨਾਮ ਧਿਆਉਂਦੇ ਰਹੇ। ਤੜਾ ਤੜ ਲੋਥਾਂ ਡਿੱਗਣ ਲੱਗ ਪਈਆਂ, ਜ਼ਾਲਮ ਵੱਧ ਕੇ ਜ਼ੁਲਮ ਕਮਾਉਂਦੇ ਰਹੇ। ਉਧਰ ਗੋਲੀਆਂ ਦੀ ਵਰਖਾ ਪਈ ਹੋਵੇ, ਧਰਤੀ ਹੱਸ ਹੱਸ ਛਾਤੀਆਂ ਡਾਉਂਦੇ ਰਹੇ। ਜਿਉਂ ਜਿਉਂ ਚੱਲੀ ਗੋਲੀ ਤਿਉਂ ਤਿਉਂ ਸਿੰਘ ਧਰਮੀ ਅੱਗੇ ਅੱਗੇ ਨੂੰ ਪੈਰ ਵਧਾਉਂਦੇ ਰਹੇ। ਇਹਨਾਂ ਮਰਜੀਵੜੇ ਅਕਾਲੀਆਂ ਉੱਪਰ ਜੇਲ੍ਹਾਂ ਅੰਦਰ ਜੋ ਤਸ਼ੱਦਦ ਸਹਿਣਾ ਪਿਆ, ਉਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਅਸੰਭਵ ਹੈ। ਕਾਰ ਖਾਸ ਨਾਮ ਦੀ ਹਵਾਲਾਤ ਦੇ ਵਿੱਚ ਜੋ ਅਸਹਿ ਅਤੇ ਅਕਹਿ ਤਸੀਹੇ ਇਹਨਾਂ ਅਕਾਲੀਆਂ ਨੇ ਆਪਣੇ ਪਿੰਡੇ ਤੇ ਹੰਢਾਏ, ਉਹਨਾਂ ਨੂੰ ਸਹਿਣ ਦੀ ਸ਼ਕਤੀ ਪਿੱਛੇ ਸਿੱਖੀ ਸਪਿਰਿਟ ਹੀ ਸੀ। ਅਜਿਹੇ ਹਾਲਾਤ ਵਿੱਚ ਹੀ ਉਹ ਅਡਿੱਗ ਅਤੇ ਅਡੋਲ ਅਵਸਥਾ ਵਿੱਚ ਆਪਣੇ ਨਿਸ਼ਾਨੇ ਵੱਲ ਨੂੰ ਵਧ ਰਹੇ ਸਨ। ਇੰਜ ਜਥਿਆਂ ਦਾ ਜਾਣਾ ਚੱਲਦਾ ਰਿਹਾ, ਜਿਸ ਦੌਰਾਨ ਦੂਜਾ ਜਥਾ ਸਤਾਈ ਫਰਵਰੀ ਉੱਨੀ ਸੌ ਚੌਵੀ, ਤੀਜਾ ਬਾਈ ਮਾਰਚ ਨੂੰ, ਚੌਥਾ ਸਤਾਈ ਮਾਰਚ ਨੂੰ, ਪੰਜਵਾਂ ਬਾਰਾਂ ਅਪ੍ਰੈਲ ਨੂੰ, ਛੇਵਾਂ ਨੌ ਮਈ ਨੂੰ, ਸੱਤਵਾਂ ਇੱਕ ਜੂਨ ਨੂੰ, ਅੱਠਵਾਂ ਦਸ ਜੂਨ ਨੂੰ, ਨੌਵਾਂ ਚੌਵੀ ਜੂਨ ਨੂੰ, ਦਸਵਾਂ ਤੇ ਗਿਆਰ੍ਹਵਾਂ ਤੇਰਾਂ ਜੁਲਾਈ ਨੂੰ ਇਕੱਠੇ ਹੀ, ਬਾਰ੍ਹਵਾਂ ਸਤਾਰਾਂ ਅਗਸਤ ਨੂੰ, ਤੇਰ੍ਹਵਾਂ ਅਠਾਰਾਂ ਸਤੰਬਰ ਨੂੰ, ਚੌਦ੍ਹਵਾਂ ਪੰਦਰਾਂ ਦਸੰਬਰ ਨੂੰ, ਪੰਦਰਵਾਂ ਕੈਨੇਡੀਅਨ ਜਥਾ ਇੱਕ ਮਾਰਚ ਉੱਨੀ ਸੌ ਪੱਚੀ ਨੂੰ, ਸੋਲ੍ਹਵਾਂ ਸਤਾਰਾਂ ਅਪ੍ਰੈਲ ਨੂੰ ਚੱਲਿਆ। ਇਹਨਾਂ ਜਥਿਆਂ ਵਿੱਚ ਵੈਨਕੂਵਰ ਕੈਨੇਡਾ ਤੋਂ ਸ਼ਾਮਲ ਹੋਣ ਲਈ ਆਇਆ ਜਥਾ ਵੀ ਸ਼ਾਮਲ ਸੀ, ਜਿਸ ਨੇ ਗਿਆਰਾਂ ਸਿੰਘਾਂ ਦੀਆਂ ਤਸਵੀਰਾਂ ਉੱਥੇ ਦੇ ਅਖਬਾਰ ਵੈਨਕੂਵਰ ਮਾਰਨਿੰਗ ਵਿੱਚ ਪ੍ਰਕਾਸ਼ਿਤ ਹੋਈਆਂ, ਜਿਸ ਦਾ ਸਿਰਲੇਖ ਸੀ ਨਵੇਂ ਜਹਾਦ ਲਈ ਹਿੰਦੁਸਤਾਨ ਨੂੰ ਚਾਲੇ। ਇਸ ਜਥੇ ਕਾਰਨ ਇਸ ਮੋਰਚੇ ਨੂੰ ਕੌਮਾਂਤਰੀ ਪ੍ਰਸਿੱਧੀ ਮਿਲੀ। ਇਸ ਜਥੇ ਵਿੱਚ ਸ਼ੰਘਾਈ ਦੇ ਸਿੰਘ ਵੀ ਸ਼ਾਮਲ ਸਨ। ਇਸ ਤਰ੍ਹਾਂ ਹੀ ਇੱਕ ਤੋਂ ਬਾਅਦ ਇੱਕ ਸੋਲਾਂ ਜਥੇ ਜੈਤੋ ਲਈ ਰਵਾਨਾ ਹੁੰਦੇ ਗਏ, ਜਦੋਂ ਤੱਕ ਸਰਕਾਰ ਨੇ ਸਿੱਖਾਂ ਨੂੰ ਅਖੰਡ ਪਾਠ ਸਾਹਿਬ ਆਰੰਭ ਕਰਨ ਦੀ ਆਗਿਆ ਨਹੀਂ ਦਿੱਤੀ। ਸਤਾਈ ਅਪ੍ਰੈਲ ਉੱਨੀ ਸੌ ਪੱਚੀ ਨੂੰ ਇੱਕ ਸੌ ਇੱਕ ਸਿੰਘਾਂ ਦਾ ਖਾਸ ਜਥਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੈਤੋ ਲਈ ਰਵਾਨਾ ਹੋਇਆ। ਇਹ ਜਥਾ ਹਾਲੇ ਰਸਤੇ ਵਿੱਚ ਹੀ ਸੀ ਕਿ ਇਸ ਨੂੰ ਖਬਰ ਮਿਲੀ ਕਿ ਸਰਕਾਰ ਨੇ ਅਖੰਡ ਪਾਠ ਤੇ ਆਪਣੀ ਪਾਬੰਦੀ ਹਟਾ ਦਿੱਤੀ ਹੈ। ਅਖੀਰ ਨੌਂ ਜੁਲਾਈ ਉੱਨੀ ਸੌ ਪੱਚੀ ਨੂੰ ਗੁਰਦੁਆਰਾ ਐਕਟ ਪਾਸ ਹੋਇਆ ਤੇ ਅਤੇ ਇੱਕ ਨਵੰਬਰ ਉੱਨੀ ਸੌ ਪੱਚੀ ਨੂੰ ਲਾਗੂ ਕਰ ਦਿੱਤਾ ਗਿਆ ਅਤੇ ਇੱਕ ਲੰਮੇ ਸੰਘਰਸ਼ ਤੋਂ ਬਾਅਦ ਇੱਕੀ ਜੁਲਾਈ ਉੱਨੀ ਸੌ ਪੱਚੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕੀਤੇ ਗਏ। ਤਕਰੀਬਨ ਪੌਣੇ ਦੋ ਸਾਲ ਤੱਕ ਇਸ ਮੋਰਚੇ ਦੇ ਵਿੱਚ ਸੈਂਕੜੇ ਅਕਾਲੀ ਸ਼ਹੀਦ ਹੋਏ ਅਤੇ ਹਜ਼ਾਰਾਂ ਹੀ ਗ੍ਰਿਫਤਾਰ ਕੀਤੇ ਗਏ। ਜੈਤੋ ਦੇ ਮੋਰਚੇ ਦੌਰਾਨ ਸਿੱਖਾਂ ਦੇ ਸਬਰ, ਸਿਦਕ, ਸੰਤੋਖ, ਸਹਿਣਸ਼ੀਲਤਾ, ਧੀਰਜ ਨੂੰ ਪੂਰੀ ਦੁਨੀਆ ਨੇ ਸਿਜਦਾ ਕੀਤਾ ਕਿ ਕਿਵੇਂ ਸਿੱਖ ਆਪਣੇ ਗੁਰਧਾਮਾਂ ਲਈ ਹੱਸਦੇ ਹੱਸਦੇ ਜਾਨਾਂ ਵਾਰ ਦਿੰਦੇ ਹਨ। ਦੇਸ਼ ਦੀ ਆਜ਼ਾਦੀ ਦੇ ਸੰਘਰਸ਼ ਵਿੱਚ ਇਹਨਾਂ ਸਿੱਖ ਮੋਰਚਿਆਂ ਦਾ ਆਪਣਾ ਇੱਕ ਵਿਲੱਖਣ ਯੋਗਦਾਨ ਰਿਹਾ ਹੈ। ਮਹਾਰਾਜਾ ਰਿਪੁਦਮਨ ਸਿੰਘ ਦਾ ਆਜ਼ਾਦੀ ਖਿਆਲੀਆਂ ਅਤੇ ਸਿੱਖ ਧਾਰਮਿਕ ਵਿਚਾਰਾਂ ਦਾ ਧਾਰਨੀ ਸੀ। ਉਸ ਦੁਆਰਾ ਚੌਵੀ ਜਨਵਰੀ ਉੱਨੀ ਸੌ ਬਾਰਾਂ ਨੂੰ ਆਪਣੀ ਤਾਜਪੋਸ਼ੀ ਕਿਸੇ ਅੰਗਰੇਜ਼ ਅਫਸਰ ਤੋਂ ਕਰਾਉਣ ਦੀ ਥਾਂ ਤੇ ਸੰਗਤ ਦੀ ਪ੍ਰਵਾਨਗੀ ਲੈਣ ਉਪਰੰਤ ਕਰਵਾਈ ਗਈ ਹੈ, ਜਿਸ ਕਾਰਨ ਅੰਗਰੇਜ਼ੀ ਹਕੂਮਤ ਉਸ ਨੂੰ ਬਾਗੀ ਸਮਝਣ ਲੱਗ ਪਈ। ਉਸ ਦੁਆਰਾ ਅਕਾਲੀ ਤਹਿਰੀਕ ਨਾਲ ਹਮਦਰਦੀ ਰੱਖਣਾ ਵੀ ਅੰਗਰੇਜ਼ੀ ਸਰਕਾਰ ਨੂੰ ਰੜਕਦਾ ਸੀ। ਇਸ ਹੀ ਲੜੀ ਵਿੱਚ ਉੱਨੀ ਸੌ ਇੱਕੀ ਨੂੰ ਵਾਪਰੇ ਸ੍ਰੀ ਨਨਕਾਣਾ ਸਾਹਿਬ ਦੇ ਖੂਨੀ ਸਾਕੇ ਨੂੰ ਯਾਦ ਮਨਾਉਣ ਤਹਿਤ ਸ਼੍ਰੋਮਣੀ ਕਮੇਟੀ ਵੱਲੋਂ ਪਾਸ ਮਤੇ ਉੱਪਰ ਅਮਲ ਮਹਾਰਾਜਾ ਰਿਪੁਦਮਨ ਸਿੰਘ ਨੇ ਵੀ ਕੀਤਾ। ਸਿੱਟੇ ਵਜੋਂ ਸਰਕਾਰ ਹੁਣ ਮਹਾਰਾਜਾ ਨਾਭੇ ਨੂੰ ਕਿਸੇ ਵੀ ਹੀਲੇ ਵਸੀਲੇ ਨਾਭਾ ਰਿਆਸਤ ਦੀ ਗੱਦੀ ਤੋਂ ਹਟਾਉਣਾ ਚਾਹੁੰਦੀ ਸੀ, ਜਿਸ ਦਾ ਮੌਕਾ ਅੰਗਰੇਜ਼ ਸਰਕਾਰ ਨੇ ਨਾਭਾ ਅਤੇ ਪਟਿਆਲਾ ਰਿਆਸਤ ਦੇ ਆਪਸੀ ਝਗੜੇ ਤੋਂ ਉਠਾਇਆ। ਅੰਗਰੇਜ਼ੀ ਹਕੂਮਤ ਨੇ ਅਦਾਲਤ ਦਾ ਫੈਸਲਾ ਨਾਭਾ ਰਿਆਸਤ ਦੇ ਖਿਲਾਫ ਕਰਵਾ ਕੇ ਮਹਾਰਾਜਾ ਰਿਪੁਦਮਨ ਸਿੰਘ ਨੂੰ ਨੌਂ ਜੁਲਾਈ ਉੱਨੀ ਸੌ ਤੇਈ ਨੂੰ ਜਬਰੀ ਗੱਦੀ ਤੋਂ ਲਾਹ ਕੇ ਦੇਹਰਾਦੂਨ ਭੇਜ ਦਿੱਤਾ, ਜਿਸ ਕਾਰਨ ਪੂਰੀ ਸਿੱਖ ਸੰਗਤ ਵਿੱਚ ਰੋਹ ਫੈਲ ਗਿਆ। ਮਹਾਰਾਜੇ ਨੂੰ ਜਬਰੀ ਗੱਦੀ ਤੋਂ ਉਤਾਰ ਕੇ ਰਿਆਸਤ ਦੀ ਹਕੂਮਤ ਦੀ ਵਾਗਡੋਰ ਅੰਗਰੇਜ਼ ਬੈਚ ਮਹਾਰਾਜੇ ਨੂੰ ਜਬਰੀ ਗੱਦੀ ਤੋਂ ਉਤਾਰ ਕੇ ਰਿਆਸਤ ਦੀ ਹਕੂਮਤ ਦੀ ਵਾਗਡੋਰ ਅੰਗਰੇਜ਼ੀ ਹਕੂਮਤ ਵੱਲੋਂ ਨਿਯਤ ਕੀਤੇ ਗਏ ਇੱਕ ਅੰਗਰੇਜ਼ ਅਫਸਰ ਮਿਸਟਰ ਵਿਲਸਨ ਜੌਨਸਟਨ ਦੇ ਹੱਥਾਂ ਦੇ ਵਿੱਚ ਦੇ ਦਿੱਤੀ ਗਈ। ਸਿੱਖਾਂ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਰਾਜਸੀ ਦਲ ਸ਼੍ਰੋਮਣੀ ਅਕਾਲੀ ਦਲ ਨੇ ਵੀ ਮਹਾਰਾਜਾ ਰਿਪੁਦਮਨ ਸਿੰਘ ਦੀ ਬਹਾਲੀ ਲਈ ਆਵਾਜ਼ ਉਠਾਉਣੀ ਸ਼ੁਰੂ ਕਰ ਦਿੱਤੀ। ਸ਼੍ਰੋਮਣੀ ਪ੍ਰਬੰਧਕ ਕਮੇਟੀ ਦੁਆਰਾ ਪੰਜ ਅਗਸਤ ਉੱਨੀ ਸੌ ਤੇਈ ਨੂੰ ਇਸ ਸਰਕਾਰੀ ਧੱਕੇਸ਼ਾਹੀ ਖਿਲਾਫ ਮਤਾ ਪਾਸ ਕਰਕੇ ਨੌਂ ਸਤੰਬਰ ਨੂੰ ਨਾਭਾ ਦਿਵਸ ਮਨਾਉਣ ਦਾ ਫੈਸਲਾ ਕੀਤਾ ਗਿਆ, ਜਿਸ ਜਿਸ ਤਹਿਤ ਸਿੱਖ ਸੰਗਤ ਵੱਲੋਂ ਦੀਵਾਨ ਸਜਾ ਕੇ ਮਹਾਰਾਜੇ ਦੀ ਬਹਾਲੀ ਲਈ ਮਤੇ ਪਾਸ ਕੀਤੇ ਜਾਣ ਲੱਗੇ। ਸਰਕਾਰ ਨੇ ਇਹਨਾਂ ਸਮਾਗਮਾਂ ਨੂੰ ਰੋਕਣ ਦੇ ਮੱਦੇਨਜ਼ਰ ਮੁੱਖ ਸਿੱਖ ਆਗੂਆਂ ਨੂੰ ਗ੍ਰਿਫਤਾਰ ਕਰਨਾ ਵੀ ਸ਼ੁਰੂ ਕਰ ਦਿੱਤਾ। ਆਓ ਹੁਣ ਗੱਲ ਕਰਦੇ ਹਾਂ ਕਿ ਮੋਰਚੇ ਬਾਰੇ ਲਿਖੀਆਂ ਲਿਖਤਾਂ ਦੇ ਪੈਚ। ਆਓ ਹੁਣ ਮੋਰਚੇ ਸੰਬੰਧੀ ਲਿਖਤਾਂ ਬਾਰੇ ਵੀ ਗੱਲ ਕਰਦੇ ਹਾਂ।
ਇਸ ਜਥੇ ਨਾਲ ਕਾਂਗਰਸੀ ਨੇਤਾ ਡਾਕਟਰ ਸ਼ੈਫਦੀਨ ਕਿਚਲੂ ਗਡਵਾਨੀ ਅਤੇ ਨਿਊਯਾਰਕ ਟਾਈਮਜ਼ ਦੇ ਪ੍ਰਤੀਨਿਧ ਮਿਸਟਰ ਜਿਮਾਂਡ ਵੀ ਕਾਰ ਵਿੱਚ ਨਾਲ-ਨਾਲ ਚੱਲ ਰਹੇ ਸਨ, ਪਰ ਇਹਨਾਂ ਨੂੰ ਨਾਭਾ ਰਿਆਸਤ ਦੀ ਹੱਦ ਤੋਂ ਅੱਗੇ ਨਹੀਂ ਜਾਣ ਦਿੱਤਾ ਗਿਆ। ਜਥੇਦਾਰ ਊਧਮ ਸਿੰਘ ਜੀ ਬਰਪਾਲ ਆਪਣੀ ਲਿਖਤ ਸ਼ਹੀਦੀ ਯਾਤਰਾ ਅਥਵਾ ਸਾਕਾ ਜੈਤੋ ਜਥੇ ਦੇ ਸਿੰਘਾਂ ਦੀ ਵਰਦੀ ਅਤੇ ਕੂਚ ਕਰਨ ਵੇਲੇ ਦਾ ਦ੍ਰਿਸ਼ ਇੰਜ ਬਿਆਨ ਕਰਦੇ ਹਨ। ਸੂਰਮਈ ਦਸਤਾਰਾ, ਪੀਲਾ ਚੋਲਾ, ਖੱਬੇ ਪਾਸੇ ਕਿਰਪਾਨ, ਸੱਜੇ ਪਾਸੇ ਝੋਲੇ ਵਿੱਚ ਬਦਾਮ, ਸਭ ਤੋਂ ਅੱਗੇ ਊਠ ਉੱਪਰ ਲੱਦਿਆ ਹੋਇਆ ਤੋਸਾ, ਉਸ ਦੇ ਪਿੱਛੇ ਬੈਂਡ ਵਾਲੇ, ਉਹਨਾਂ ਦੇ ਮਗਰ ਪੰਜ ਨਿਸ਼ਾਨ ਸਾਹਿਬ ਵਾਲੇ, ਪਿੱਛੇ ਪੰਜ ਪਿਆਰੇ ਹੱਥਾਂ ਵਿੱਚ ਨੰਗੀਆਂ ਸ੍ਰੀ ਸਾਹਿਬ ਵਾਲੇ, ਮਗਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ, ਸਿੱਖਾਂ ਦੇ ਮੋਢਿਆਂ ਤੇ ਤੂਤੀਆਂ ਵਜਾਉਣ ਵਾਲੇ ਸੰਤ ਵੀ ਨਾਲ ਸਨ। ਪਾਲਕੀ ਦੇ ਪਿੱਛੇ ਪੰਜ ਸੌ ਸਿੰਘਾਂ ਦਾ ਸ਼ਹੀਦੀ ਜਥਾ ਤੇ ਜਥੇ ਦੇ ਸੱਜੇ ਖੱਬੇ ਅਤੇ ਪਿੱਛੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ, ਹਿੰਦੂ ਤੇ ਮੁਸਲਮਾਨ ਦਰਸ਼ਕ ਸਨ। ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਦੇ ਗ੍ਰੰਥੀ ਸਿੰਘ ਭਾਈ ਲਾਭ ਸਿੰਘ ਜੀ ਗੁਰੂ ਮਹਾਰਾਜ ਦੇ ਚੋਬਰਦਾਰ ਸਨ। ਇਸ ਵਕਤ ਪੰਥ ਦੇ ਨਾਂ ਜਥੇ ਨੇ ਅੰਤਿਮ ਸੰਦੇਸ਼ ਦੇ ਰੂਪ ਦੇ ਵਿੱਚ ਇੱਕ ਕਵਿਤਾ ਲਿਖੀ। ਸੁਣੋ ਖਾਲਸਾ ਜੀ ਸਾਡੇ ਕੂਚ ਡੇਰੇ, ਅਸੀਂ ਆਖਰੀ ਫਤਿਹ ਬੁਲਾ ਚੱਲੇ, ਪਾਓ ਬੀਜ ਤੇ ਸਾਂਭ ਕੇ ਫਸਲ ਵੱਢੋ, ਅਸੀਂ ਡੋਲ ਕੇ ਰਤ ਪਿਆ ਚੱਲੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਮਤਿ ਨਾਲ ਸੰਬੰਧਿਤ ਇਸ ਪੇਸ਼ਕਾਰੀ ਦੇ ਵਿੱਚ ਜੇ ਕੋਈ ਊਣਤਾਈ ਰਹਿ ਗਈ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਗੁਰੂ ਅਤੇ ਸੰਗਤ ਸਦਾ ਹੀ ਬਖਸ਼ਣਹਾਰ ਹੈ। ਕੋਸ਼ਿਸ਼ ਰਹੇਗੀ ਕਿ ਅਗਲੀ ਵੀਡੀਓਜ਼ ਦੇ ਵਿੱਚ ਸੁਧਾਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।